ਜੇ ਮੇਰੀ ਮਾਂ ਨਾ ਦੁੱਧ ਪਿਲਾਉਂਦੀ ਤਾਂ ਉਹ ਦੁੱਧ ਕਿੱਥੇ ਜਾਂਦਾ? ਠੀਕ ਹੈ, ਫਿਰ ਕਈ ਵਾਰੀ ਗੰਢਾਂ ਬਣ ਜਾਂਦੀਆਂ, ਛਾਤੀ ਕੱਟਣੀ ਪੈਂਦੀ ਹੈ। ਜਿਸ ਤਰ੍ਹਾਂ ਮੱਝ ਦਾ ਬੱਚਾ ਦੁੱਧ ਚੁੰਘਦਾ, ਮੱਝ ਜਦੋਂ ਸੂੰਦੀ ਹੈ ਤੇ ਉਹ ਬੌਹਲੀ ਉਹਦੇ ਥਣਾਂ ਚੋਂ ਨਿਕਲਣੀ ਬਹੁਤ ਜ਼ਰੂਰੀ ਹੈ। ਜੇ ਨਾ ਨਿਕਲੇ, ਉਹ ਤਾਂ ਮੱਝ ਤੋਂ ਬੈਠਾ ਨਹੀਂ ਜਾਂਦਾ। ਸੇਮ is ਮੇਰੀ ਮਾਂ ਭੈਣ, ਠੀਕ ਹੈ। ਤੁਸੀਂ ਕੁਦਰਤ ਨਾਲ ਛੇੜਛਾੜ ਸ਼ੁਰੂ ਕਰਤੀ। ਉਹ ਦੁੱਧ ਤਾਂ ਬੱਚੇ ਲਈ ਬਣਾਇਆ ਅਕਾਲ ਪੁਰਖ ਨੇ। ਕੀ ਕੀ ਇਸ ਦੁੱਧ ਦੇ ਵਿੱਚ ਖੰਡ ਪਾਉਣੀ ਪੈਂਦੀ? ਬੋਲੋ ਕਾਕਾ, ਧਿਆਨ ਨਾਲ ਯਾਰ, please don't waste my time, listen me. ਕੀ ਇਹ ਦੁੱਧ ਦੇ ਵਿੱਚ ਖੰਡ ਪਾਉਣੀ ਪੈਂਦੀ ਹੈ? ਤੱਤਾ ਕਰਨਾ ਪੈਂਦਾ? ਫਰਿੱਜ ਦੀ ਲੋੜ ਹੈ? ਅਕਾਲ ਪੁਰਖ ਸਾਰਾ ਕੁਝ ਕਰਕੇ ਭੇਜਦਾ, ਠੀਕ ਹੈ। ਪਰ ਤੁਸੀਂ ਕੁਦਰਤ ਨਾਲ ਛੇੜਛਾੜ ਕਰਦੇ ਆ। ਇਹ ਦੁੱਧ ਬੱਚੇ ਲਈ ਬਣਾਇਆ ਰੱਬ ਨੇ ਕਿ ਡੈਰੀ 'ਚ ਪਾਉਣਾ? ਬੋਲੋ, ਤੁਹਾਨੂੰ ਸ਼ਰਮ ਆਉਂਦੀ ਹੋ ਕਿਹੋ ਜਿਹੀਆਂ ਗੱਲਾਂ ਕਹਿ ਰਿਹਾ ਮੈਂ, ਕਿਉਂਕਿ ਛਾਤੀ ਦਾ ਕੈਂਸਰ ਇੰਨਾ ਹੋ ਗਿਆ ਸਾਰੀ ਦੁਨੀਆ, ਸਾਡੇ ਇੰਗਲੈਂਡ 'ਚ ਬਹੁਤ ਹੈ, ਪਰ ਉਹ ਕਹਿੰਦੇ ਇਹ ਤੋਂ ਬਚ ਸਕਦਾ, ਸੌ ਫੀਸਦ ਇਲਾਜ ਹੈ। ਆ ਸਾਡੀ ਡੇਢ ਕਰੋੜ ਦੀ ਵਿੱਚ ਮਸ਼ੀਨ ਲੱਗੀ ਹੈ। ਮੇਰੀ ਵਾਈਫ ਨੂੰ ਹਰ ਸਾਲ ਕਰਾਉਣੀ ਪੈਂਦੀ ਹੈ ਮੈਮੋਗ੍ਰਾਫੀ। ਇੱਕ ਸਵੈ ਜਾਂਚ, ਜਦੋਂ ਤੁਸੀਂ ਮੇਰੀ ਉਹ ਮਾਵਾਂ ਭੈਣੋਂ ਨਹਾਉਂਦੀਆਂ, ਛਾਤੀ ਦੀ ਗੰਢ ਨੂੰ ਅਣਗੌਲਿਆ ਨਹੀਂ ਕਰਨਾ। ਆਪਾਂ ਛਾਤੀ ਦੇ ਕੈਂਸਰ ਦੀ ਇਕੱਲੀ ਗੱਲ ਕਰ ਰਹੇ ਹਾਂ, ਪਰ ਛੋਟੀ ਜਿਹੀ ਵੀ ਗੰਢ ਆ, ਉਦੋਂ ਹੀ ਡਾਕਟਰ ਦੇ ਜਾਓ, ਠੀਕ ਹੈ। ਇੱਕ ਠੀਕ ਹੈ, ਇੱਕ ਤਾਂ ਇਹ ਖਿਆਲ ਰੱਖਣਾ, ਛਾਤੀ ਦੀ ਗੰਢ ਨੂੰ ਬੜਾ ਸੀਰੀਅਸ ਲੈਣਾ। ਮੰਨ ਲਓ ਸਾਡੇ ਗੁਰੂ ਸਾਹਿਬ ਅੱਜ ਤੋਂ ਪੰਜ ਸੌ ਸਾਲ ਪਹਿਲਾਂ ਕਹਿ ਗਏ, ਉਹਨਾਂ ਦਾ ਘੋੜਾ ਤੰਬਾਕੂ ਦੇ ਖੇਤ ਵਿੱਚ ਨਹੀਂ ਲੰਘਿਆ ਸੀ, ਠੀਕ ਹੈ। ਸਿੱਖ ਕੌਮ ਤੰਬਾਕੂ ਖਾਣ ਲੱਗ ਗਈ, ਸਿਗਰਟਾਂ ਪੀਣ ਲੱਗ ਗਈ, ਉਹਨੂੰ ਮੂੰਹ ਦਾ ਕੈਂਸਰ ਹੋਏਗਾ। ਇਹਦੇ 'ਚ ਗੁਰੂ ਸਾਹਿਬ ਦਾ ਕੋਈ ਦੋਸ਼ ਨਹੀਂ, ਸਾਡੇ ਆਪ ਦੇ ਦੋਸ਼ ਹੈ, ਉਹ ਮੰਨਣ ਨੂੰ ਤਿਆਰ ਨਹੀਂ। ਆ ਯੂਪੀ ਬਿਹਾਰ ਦੀ ਸਾਡੀ ਲੇਬਰ ਆਈ, ਠੀਕ ਹੈ, ਸਾਨੂੰ ਲੋੜ ਹੈ, ਪਰ ਉਹਨਾਂ ਨੇ ਇਹ ਦੋਨੇ ਕੈਂਸਰ ਯੂਪੀ ਤੇ ਬਿਹਾਰ ਦੇ ਆ, ਮੂੰਹ ਦਾ ਕੈਂਸਰ ਤੇ ਗਲੇ ਦਾ। ਸਾਡੀਆਂ ਇੱਥੇ ਗੱਡੀ ਖੜੀ ਹੋਣੀ ਹੈ, ਉਹ ਚੈੱਕਅਪ ਕਰ ਰਹੀ ਹੈ। ਸਾਡੀ ਕੌਮ ਨੂੰ ਤਾਂ ਹੋਣਾ ਹੀ ਨਹੀਂ ਚਾਹੀਦਾ ਸੀ, ਸਾਡੇ ਗੁਰੂ ਸਾਹਿਬ ਪੰਜ ਸੌ ਸਾਲ ਪਹਿਲਾਂ ਕਹਿ ਗਏ ਸੀ, ਅਸੀਂ ਪਰ ਗੱਲ ਮੰਨੀ ਨਹੀਂ। ਮੈਂ ਹਰ ਕੈਂਸਰ, ਲਿਵਰ ਦਾ ਕੈਂਸਰ, ਜ਼ਿਆਦਾ ਸ਼ਰਾਬ ਪੀਓਗੇ ਹੋਏਗਾ, ਇਹ ਵੀ ਗੁਰੂ ਸਾਹਿਬ ਮਨਾ ਕਰਕੇ ਗਏ ਆ। ਗੁਰੂ ਸਾਹਿਬ ਬਿਲਕੁਲ ਫ੍ਰੀ ਹੈ, ਦੋਸ਼ ਸਾਡੇ ਹੈ, ਕਸੂਰ ਸਾਡਾ ਹੈ। ਮੈਂ ਤਰਤਾਲੀ ਸਾਲ ਪਹਿਲਾਂ ਇੰਗਲੈਂਡ ਗਿਆ ਸੀ ਤੇ ਮੇਰੀ ਮਾਂ ਗੋਹੇ ਦਾ ਪੋਚਾ ਲਾਉਂਦੀ ਸੀ। ਦੇਖੋ, ਲੋਕ ਤਾਂ ਲਕੋ ਲੈਂਦੇ ਆ, ਸਾਡੇ ਟਾਈਲਾਂ ਲੱਗੀਆਂ, ਉਹ ਸ਼ੋਅ ਆਫ ਹੈ। ਸੱਚੀ ਜ਼ਿੰਦਗੀ ਜਿਉਵੋ। ਮੇਰੀ ਮਾਂ ਗੋਹੇ ਦਾ ਪੋਚਾ ਲਾਉਂਦੀ ਸੀ, ਮਾਲਵੇ ਜ਼ਿਲ੍ਹੇ 'ਚ, ਮੋਗੇ ਜ਼ਿਲ੍ਹੇ 'ਚ ਮੇਰਾ ਪਿੰਡ ਆ। ਚੰਗਾ ਘਰ ਸੀ, ਚੰਗੀ ਜਾਇਦਾਦ ਸੀ, ਪਰ ਸਾਡਾ ਸਾਰਾ ਖਾਣ ਪਾਣ ਸਾਫ਼ ਸੀ, ਰਸੋਈ ਕੱਚੀ ਸੀ, ਕੰਧੋਲੀ ਕੱਚੀ ਸੀ। ਅੱਜ ਤੁਸੀਂ ਮਾਰਬਲ ਟਾਈਲਾਂ ਲਾਈ ਬੈਠੇ ਘਰਾਂ 'ਚ, ਪਾਣੀ ਕਿਸੇ ਦਾ ਸਾਫ਼ ਨਹੀਂ, ਸਬਜ਼ੀਆਂ ਤੇ ਫਰਟੀਲਾਈਜ਼ਰ, ਪੈਸਟੀਸਾਈਡ ਠੋਕੀ ਤੁਰੇ ਜਾ ਰਹੇ ਹੋ। ਉਹ ਯੂਪੀ ਵਾਲਾ ਕੇਲਿਆਂ, ਪਹਿਲਾਂ ਤਾਂ ਉਹਨੇ ਮੂੰਹ ਦਾ ਕੈਂਸਰ ਦਿੱਤਾ ਸਾਨੂੰ, ਫਿਰ ਉਹ ਕੇਲੇ ਵੇਚਣ ਲੱਗ ਗਿਆ ਇੱਥੇ ਆਣ ਕੇ। ਅੱਜ ਆਥਣੇ ਕੇਲੇ ਹਰੇ ਹੁੰਦੇ ਆ, ਸੁਬਾਹ ਨੂੰ ਖੱਟੇ।
ਸਰਕਾਰ ਵੀ ਸੁੱਤੀ ਪਈ ਹੈ। ਜੇ ਕੋਈ ਸਰਕਾਰ ਦਾ ਨੁਮਾਇੰਦਾ ਮੈਨੂੰ ਸੁਣ ਲੇ, ਇਹਨਾਂ ਨੂੰ ਚੈੱਕਅਪ ਕਰੋ, ਇਹ ਜ਼ਹਿਰ ਵੰਡੀ ਜਾਂਦੇ ਆ ਲੋਕਾਂ ਨੂੰ। ਅੱਜ ਕੇਲਾ ਹਰਾ ਹੈ, ਕੈਮੀਕਲ ਲਾ ਕੇ ਸੁਬਾਹ ਨੂੰ ਪੱਕਾ ਕਰ ਦਿੰਦੇ ਆ। ਰਸੋਈ 'ਚ ਪਾਣੀ ਖਰਾਬ ਹੋ ਗਿਆ, ਦੁੱਧ ਦਹੀਂ, ਮੱਝ ਪੀ ਰਹੀ ਹੈ ਗੰਦਾ ਪਾਣੀ। ਮੈਨੂੰ ਆਏ ਨੂੰ ਪਾਣੀ ਦੀ ਬੋਤਲ ਦੇਤੀ, ਮੈਂ ਇਹਦੇ ਨਾਲ ਨਹੀਂ ਬਚਣਾ। ਮੱਝ ਨੂੰ ਇਹ ਪਿਆਉਂਦੇ ਆ, ਮੱਝ ਨੇ ਪੰਜਾਹ ਕਿਲੋ ਪਾਣੀ ਪੀਣਾ ਦਿਨ ਦੇ ਵਿੱਚ, ਪੰਦਰਾਂ ਸੁਬਾਹ, ਵੀਹ ਕਿਲੋ ਦੁਪਹਿਰੇ ਪੀਏਗੀ, ਪੰਜ ਕਿਲੋ ਫਿਰ ਸਾਨੂੰ ਪੰਜ ਕਿਲੋ ਦੁੱਧ ਦੇਣਾ। ਫਿਰ ਉਹ ਦੁ- ਉਹ ਦੁੱਧ ਦਾ ਦਹੀਂ, ਲੱਸੀ, ਪਨੀਰ ਬਣਨਾ, ਉਹ ਸਾਰਾ ਖਰਾਬ ਹੈ। ਬਹੁਤ ਸਿਆਣੀ ਕੌਮ ਹੈ ਬਈ, ਬਹੁਤ ਟੌਰਾਂ ਕੱਢ ਗਏ। ਕੀ ਤੁਸੀਂ ਇੰਨੇ ਵੀ ਐਜੂਕੇਸ਼ਨ ਨਹੀਂ ਤੁਹਾਡੇ ਵਿੱਚ ਵੀ ਮੱਝ ਨੂੰ ਗੰਦਾ ਪਾਣੀ ਪੀ ਜਾਂਦੇ ਆ? ਆਹ ਔਰਤ ਬੀਬੀ ਬੈਠੀ ਆ, ਬੱਚੇ ਨੂੰ ਜਨਮ ਦਿੱਤਾ, ਜੇ ਤੁਸੀਂ ਵੀ ਗੰਦਾ ਪਾਣੀ ਪੀਤਾ ਜਾਂ ਗੰਦੀਆਂ ਚੀਜ਼ਾਂ ਖਾਧੀਆਂ, ਤਲੀਆਂ ਚੀਜ਼ਾਂ ਖਾਧੀਆਂ, ਮਠਿਆਈਆਂ, ਪਕੌੜੇ, ਜੋ ਵੀ ਤੁਸੀਂ ਖਾਈ ਜਾਂਦੇ ਆ ਮੈਰਿਜ ਪੈਲਸਾਂ 'ਚ, ਤੇ ਉਹੀ ਦੁੱਧ ਛਾਤੀ ਵੀ ਤੇ ਨਿਕਲਣਾ ਜੋ ਤੁਸੀਂ ਖਾਧਾ ਪੀਤਾ, ਉਹੀ ਮੱਝ ਦਾ ਹਾਲ ਹੈ। ਉਹ ਸਾਡੀ ਰਸੋਈ 'ਚ ਆ ਗਿਆ। ਰਸੋਈ ਤੁਹਾਡੀ ਸਾਰੀ ਖਰਾਬ ਹੈ। ਜੋ ਇਹਨੂੰ ਕਹਿੰਦੀ ਰਸੋਈ ਠੀਕ ਕਰਵਾਓ ਇਹਨਾਂ ਦੀ। ਹਜੇ ਕੈਂਸਰ ਹੋਇਆ ਨਹੀਂ, ਪਰ ਆਪਾਂ ਕੈਂਸਰ ਨੂੰ ਘਰੇ ਵੜਨ ਤੋਂ ਪਹਿਲਾਂ ਰੋਕਣਾ ਹੈ। ਕਿਵੇਂ ਰੋਕ ਸਕਦੇ ਆ? ਆ ਜਿਹੜੀਆਂ ਪੰਜੇ ਛੇ ਚੀਜ਼ਾਂ ਦੱਸੀਆਂ, ਮੇਰਾ ਨਹੀਂ ਸੁਨੇਹਾ, ਇਹ ਵਰਲਡ ਹੈਲਥ ਆਰਗੇਨਾਈਜੇਸ਼ਨ ਦਾ ਸੁਨੇਹਾ। ਜਿਹੜੀਆਂ ਵੀ ਡਿਪਾਰਟਮੈਂਟਾਂ ਹੈਲਥ ਦੀਆਂ ਜਾਂ ਫੂਡ, ਪਤਾ ਨਹੀਂ ਕੀ ਕੀ ਨਾਂ ਹੈ ਤੁਹਾਡੇ ਉਹਨਾਂ ਦੇ, ਉਹਨਾਂ ਨੂੰ ਕਹਿਣਾ ਸਖਤੀ ਕਰੋ ਜਿਹੜੇ ਦੁੱਧ ਦੇ ਵਿੱਚ ਮਿਲਾਵਟ ਕਰਦੇ ਆ ਜਾਂ ਸਬਜ਼ੀਆਂ ਦੇ ਉੱਤੇ ਸਪਰੇਆਂ ਕਰਦੇ ਆ।
ਜਿਹੜੀਆਂ ਰੈ- ਗਾਜਰ ਆਉਂਦੀ ਹੈ ਨਾ, ਉਹਨੂੰ ਤੇ ਦੋ ਐ ਗਾਲੀ ਜਾਂਦੀ ਜੇ।
ਤੁਹਾ- ਤੁਹਾਡੀਆਂ ਬਹੁਤ ਜ਼ਿੰਮੇਵਾਰੀਆਂ, ਤੁਸੀਂ ਰਸੋਈ ਠੀਕ ਕਰਨੀ ਹੈ। ਤੁਹਾਡੇ ਚੋਂ ਕੋਈ, ਤੁਸੀਂ ਤਾਂ ਸਾਰੇ ਦਿਨ ਮੈਰਿਜ ਪੈਲਸਾਂ 'ਚ ਹੀ ਖਾਈ ਜਾਂਦੇ ਆ। ਆਹ ਦੋ ਤਿੰਨ ਮਹੀਨੇ ਹੋ ਗਏ ਤੁਹਾਨੂੰ ਮੈਰਿਜ ਪੈਲਸਾਂ 'ਚ ਹੀ ਖਾਈ ਜਾਂਦੇ ਆ। ਅੱਗੇ ਸਾਦੇ ਵਿਆਹ ਹੁੰਦੇ ਸੀ, ਘਰਾਂ 'ਚ ਕਰ ਲੈਂਦੇ ਸੀਗੇ, ਤੇ ਹੁਣ ਤੁਸੀਂ ਗੰਦਮੰਦ ਉੱਥੇ ਖਾਈ ਜਾਂਦੇ ਆ। ਸ਼ੂਗਰ ਬਹੁਤ ਭੈੜੀ ਚੀਜ਼ ਹੈ, ਤਲੀਆਂ ਚੀਜ਼ਾਂ ਬਹੁਤ ਮਾੜੀਆਂ, ਇਹਨਾਂ ਤੋਂ ਬਚੋ। ਮੈਂ ਨਹੀਂ ਕਹਿੰਦਾ, ਜੋ ਸਾਡੇ ਸਾਡੀ ਜਿਹੜੀ ਉੱਪਰਲੀ ਬਾਡੀ ਬੈਠੀ ਆ, ਉਹ ਜਿਹੜੇ ਸੁਨੇਹੇ ਆ ਉਹ ਦੇ ਰਿਹਾ, ਪਰ ਤੁਹਾਡਾ ਤਾਂ ਕੋਈ ਕੰਮ ਮਰਨਾ ਵੀ ਕਹਿੰਦੇ ਮੈਰਿਜ ਪੈਲਸ 'ਚ ਹੀ ਕਰਨਾ ਨਾ। ਬੜਾ ਸੋਹਣਾ ਬੋਲੀ ਜਾਂਦੇ ਸੀ ਸਿੰਘ ਸਾਹਿਬ ਇੱਥੇ। ਦਵਾਈ ਦੇ ਲੰਗਰ ਵੀ ਓਨੇ ਜ਼ਰੂਰੀ ਹੈ ਜਿੰਨੇ ਰੋਟੀ ਪਾਣੀ ਦੇ ਲੰਗਰ ਹੈ। ਦਵਾ ਐਂਡ ਦਾਰੂ। ਦੁਆ ਵੀ ਕਰਦਾ ਸਿੱਖ, ਗੁਰੂ ਅੱਗੇ ਅਰਦਾਸ ਕਰਦਾ, ਫਿਰ ਨਾਲ ਸਾਨੂੰ ਦਵਾਈ ਦੀ ਵੀ ਲੋੜ ਹੈ। ਦਵਾਈ ਤਾਂ ਹੈ ਹੀ ਨਹੀਂ ਗੀ। ਦਵਾਈ ਤਾਂ ਗਰੀਬ ਦੀ ਖਾ ਜਾਂਦੇ ਆ ਤੁਸੀਂ, ਫਿਰ ਉਹ ਗਰੀਬ ਨੂੰ ਲੰਗਰ ਲਾਉਂਦੇ ਆ ਸੜਕ ਤੇ। ਕੋਈ ਸ਼ਰਮ ਹੈ ਤੁਹਾਨੂੰ? ਗਰੀਬ ਦੀ ਦਵਾਈ ਖਾ ਕੇ ਗਰੀਬ ਨੂੰ ਸੜਕ ਤੇ ਲੰਗਰ ਖਵਾਉਂਦੇ ਆ, ਉਹਦੀ ਦਵਾਈ ਨਾ ਖਾਓ। ਮੈਂ ਮੋਦੀ ਜੀ ਨੂੰ ਕੰਪਲੇਂਟ ਕੀਤੀ, ਮੈਂ ਕਿਹਾ ਵੀ rural national rural health mission ਦੇ ਤਹਿਤ ਅਰਬਾਂ ਰੁਪਏ ਦੀ ਦਵਾਈ ਆਉਂਦੀ ਹੈ, ਉਹ ਪਤਾ ਨਹੀਂ ਕਿੱਥੇ ਰਾਹ 'ਚ ਹੀ ਵੇਚ ਜਾਂਦੇ ਆ। ਕਿਸੇ ਵੀ ਸਰਕਾਰੀ ਹਸਪਤਾਲ ਚੱਲ ਜਾਓ, ਉਹ ਡਾਕਟਰ ਪਰਚੀ ਲਿਖ ਦੇਗਾ, ਉੱਥੋਂ ਲਿਆ। ਫਿਰ ਪੁੱਛੇ ਜਿਹੜੀ ਸਰਕਾਰ ਭੇਜਦੀ ਹੈ ਦਵਾਈ, ਉਹ ਕਿੱਥੇ ਜਾਂਦੀ ਹੈ? ਤੇ ਮੈਨੂੰ ਬਹੁਤ ਸਲਾਹ ਦੇ ਨੇ, ਕੁਲਵੰਤ ਸਿੰਘ ਪੱਗ ਬੰਨ੍ਹ ਲਾ। ਆਪ ਗਰੀਬ ਦੀ ਦਵਾਈ ਖਾਈ ਜਾਂਦਾ, ਪੱਗ ਬੰਨ੍ਹ ਕੇ ਦਾੜ੍ਹੀ ਵੀ ਰੱਖੀ ਹੈ, ਤੇ ਮੈਨੂੰ ਸਲਾਹਾਂ ਦਿੰਦਾ ਦਾੜ੍ਹੀ ਰੱਖ। ਮੈਂ ਮੈਂ ਕਿਹਾ ਮੈਂ ਤੇਰੇ 'ਚ ਨਹੀਂ ਰਲਣਾ, ਮੈਂ ਗਰੀਬ ਦੀ ਦਵਾਈ ਨਹੀਂ ਖਾਣੀ।
ਸਾਰਾ ਪੰਜਾਬ ਸਲਾਹਕਾਰ ਆ, ਫੇਸਬੁੱਕ ਤੇ YouTube ਤੇ ਗਾਲਾਂ ਹੀ ਕੱਢੀ ਜਾਂਦੇ ਆ ਇੱਕ ਦੂਜੇ ਨੂੰ। ਠੀਕ ਹੈ, ਲੋਕ ਸਰਕਾਰ ਹੁੰਦੇ ਆ, ਸਰਕਾਰ ਲੋਕ ਹੁੰਦੀ ਆ। ਉਹਨਾਂ ਦਾ ਸਾਥ ਦਿਓ ਸਰਕਾਰ ਦਾ, ਜਿਹੜੇ ਚੁਣੇ ਆ ਤੁਸੀਂ ਉਹਨਾਂ ਦਾ ਉਹਨਾਂ ਦਾ ਪਿਆਰ ਵੀ ਕਰੋ, ਉਹਨਾਂ ਨੂੰ ਟਾਈਮ ਦਿਓ, ਫਿਰ ਉਹਨਾਂ ਦਾ ਹਿਸਾਬ ਕਿਤਾਬ ਕਰ ਲਿਓ, ਪੰਜ ਸਾਲ ਬਾਅਦ ਬਦਲ ਲਿਓ ਜੇ ਨਹੀਂ ਪਸੰਦ, ਪਰ ਉਹਨੂੰ ਕੰਮ ਕਰਨ ਦਾ ਟਾਈਮ ਵੀ ਦਿਓ ਕਿਸੇ ਨੂੰ। ਆ ਸਾਡੀ ਟੀਮ ਆਈ ਹੈ ਇੱਥੇ, ਚਾਰ ਪੰਜ ਟੀਮਾਂ ਸਾਡੀਆਂ ਪੰਜਾਬ ਦੇ ਉੱਤੇ ਲਾਈਆਂ। ਕੱਲ੍ਹ ਸਾਰਾ ਦੁਆਬਾ ਚੈੱਕਅਪ ਕੀਤਾ ਇੱਕ ਦਿਨ 'ਚ, ਤਿੰਨਾਂ ਸੂਬਿਆਂ 'ਚੋਂ ਨਹੀਂ ਮੈਮੋਗ੍ਰਾਫੀ ਨਹੀਂ ਹੋਈ, ਪੰਜਾਬ, ਹਰਿਆਣਾ, ਹਿਮਾਚਲ, ਜਿੰਨੀ ਕੱਲ੍ਹ ਅਸੀਂ ਫਗਵਾੜੇ 'ਚ ਕਰਿਆ ਇੱਕ ਦਿਨ 'ਚ। ਕਿਸੇ ਗਰੀਬ ਤੋਂ ਕੋਈ ਰੁਪਈਆ ਨਹੀਂ, ਕੋਈ ਦੱਸ ਦਿਓ ਪੰਜ ਹਜ਼ਾਰ ਦਾ ਟੈਸਟ ਹੈ, ਕੋਈ ਦਸ ਹਜ਼ਾਰ ਦਾ ਟੈਸਟ ਹੈ, ਬਿਲਕੁਲ ਫ੍ਰੀ ਕਰ ਰਹੇ ਹਾਂ। ਤਾਂ ਪੰਜਾਬ ਮੈਂ ਤਾਂ ਹੈਲਥ ਮਿਨਿਸਟਰ ਨੂੰ ਭਗਵੰਤ ਮਾਨ ਜੀ ਨੂੰ ਵੀ ਇਹੀ ਕਹਿ ਕੇ ਆਇਆ ਵੀ ਇਹ ਕੈਂਸਰ ਸਾਨੂੰ ਹੀ ਸਾਂਭ ਦਿਓ, ਅਸੀਂ ਕਰਦੇ ਹਾਂ ਠੀਕ ਹੈ। ਪਰ ਦੋਸਤੋ, ਮੈਂ ਤਾਂ ਇਹਦੇ 'ਚ ਕਾਮਯਾਬ ਹੋਊਂਗਾ, ਰਸੋਈ ਠੀਕ ਕਰਨੀ ਹੈ। ਹਾਂ, ਸਾਦੇ ਵਿਆਹ ਕਰ ਲਓ। ਭਗਵੰਤ ਮਾਨ ਕਹਿੰਦਾ ਹਜ਼ਾਰ ਬੰਦਾ ਲੈ ਕੇ ਜਾਓ। ਬੋਲੋ, ਕੋਈ ਹੈ ਬੰਦਾ ਜਿਹਨੇ ਪੰਜ ਬੰਦਿਆਂ ਨਾਲ ਵਿਆਹ ਕੀਤਾ? ਕਰੋ ਹੱਥ ਖੜੇ। ਇੱਕ ਹੈ ਬੀਬੀ ਹੈ ਨਾ, ਇੱਕ ਬੀਬੀ ਹੈ। ਆ ਦੇਖੋ, ਆ ਤੁਸੀਂ ਬੀਬੀਓ ਕਹਿੰਦੇ ਨਾ ਔਰਤ ਜਦੋਂ ਸੱਸ ਬਣ ਜਾਂਦੀ ਹੈ ਫਿਰ ਨੂੰਹ ਨੂੰ ਤੰਗ ਕਰਦੀ ਹੈ, ਹੈਂ, ਔਰਤ ਔਰਤ ਹੀ ਬਦਲੇ ਲਈ ਜਾਂਦੀ ਹੈ। ਵਾਹ, ਆ ਬੈਠੀਆਂ ਸਾਰੀਆਂ ਘੁੰਡ ਜੇ ਕੱਢੀਆਂ, ਆ ਕੰਨਾਂ 'ਚ ਧੀਆਂ ਵਾਲਿਆਂ ਦੇ ਪਾਇਆ ਹੋਣਾ, ਇਹ ਵੀ ਕੈਂਸਰ ਹੈ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਪਾਉਣੇ ਆ ਤੁਸੀਂ। ਫਿਰ ਉਹ ਬਾਬਾ ਜੀ ਢੋਲਕੀ ਕੁੱਟੀ ਜਾਣਗੇ, ਕਹਿਣਗੇ ਅਕਾਲ ਪੁਰਖ ਤੋਂ ਮੰਗੋ ਦੇ ਕੇ ਨਹੀਂ ਪਛਤਾਉਂਦਾ। ਪਾਈਆਂ ਨਹੁੰ ਦੀਆਂ ਹਨਾ ਜਿਹੜੀਆਂ ਕੰਨਾਂ 'ਚ ਪਾਇਆ ਤੁਹਾਡਾ। ਯਾਰ ਕੀ ਕਰਨ ਲੱਗੇ? ਇੱਕ ਬੀਬੀ ਹੈ ਜਿਹਨੇ ਔਲਾਦ ਪੰਜ ਬੰਦੇ ਨੇ ਵਿਆਹੀ ਹੈ, ਤੇ ਕਿਉਂ ਢੋਲਕੀਆਂ ਕੁੱਟਦੇ ਆ ਗੁਰਦੁਆਰਿਆਂ 'ਚ ਜਾ ਕੇ? ਫਿਰ ਵੀ ਬਾਰਾਂ ਹਜ਼ਾਰ ਸੱਤ ਸੌ ਤਰਾਸੀ ਪਿੰਡ ਹੈ, ਆਹ ਸੰਸਥਾ ਨੇ ਗਿਆਰਾਂ ਹਜ਼ਾਰ ਚੈੱਕਅਪ ਕਰ ਦਿੱਤਾ। ਸਾਡੇ ਬੈਠੀਆਂ ਬੇਟੀਆਂ ਮੇਰੀਆਂ ਗਿਆਰਾਂ ਹਜ਼ਾਰ। ਐਡੀ ਵੱਡੀ ਕੰਪੇਨ ਸੰਤਾਲੀ ਤੋਂ ਬਾਅਦ ਕਦੇ ਨਹੀਂ ਚੱਲੀ। ਤੇ ਸਾਨੂੰ ਡੇਢ ਸਾਲ ਦੇ ਦਿਓ, ਸਾਰਾ ਪੰਜਾਬ ਚੈੱਕਅਪ ਕਰ ਦਿਓ। ਡੇਢ ਸਾਲ ਦੇ ਡੇਢ ਸਾਲ ਦੇ ਦਿਓ, ਪੂਰਾ ਐਨ ਚਾਦਰ ਵਿਛਾ ਦਿਆਂਗੇ। ਪਰ ਤੁਹਾਡੀਆਂ ਵੀ ਬਹੁਤ ਜ਼ਿੰਮੇਵਾਰੀਆਂ। ਹੁਣ ਕੈਂਸਰ ਇੱਕ ਬੋ- ਦਿਮਾਗੀ ਬੋਝ ਨਾ ਹੁੰਦਾ। ਇੱਕ ਤਾਂ ਖੰਡ ਖਾ ਲਈਆਂ, ਤਲੀਆਂ ਚੀਜ਼ਾਂ ਉਹ ਆਪਾਂ ਕਰ ਲਈਆਂ, ਦਿਮਾਗੀ ਬੋਝ ਕੀ ਹੁੰਦਾ? ਕਿਸੇ ਦੇ ਦੋ ਧੀਆਂ ਹੋ ਗਈਆਂ, ਵਿਆਹ ਤਾਂ ਕਹਿੰਦੇ ਜੀ ਹਜ਼ਾਰ ਬੰਦਾ ਆਉਣਾ, ਲੈਣਾ ਦੇਣਾ ਕੁਛ ਨਹੀਂ। ਕਹਿੰਦੇ ਆ ਨਾ, ਕਹਿੰਦੇ ਆ, ਬੋਲੋ, ਸ਼ਰਮ ਆਉਂਦੀ ਹੈ? ਆਹ ਹਾਲਤ ਆ ਤੁਹਾਡੀ। ਫਿਰ ਉਹ ਹਜ਼ਾਰ ਬੰਦੇ ਰੋਟੀ ਕਿੱਥੋਂ ਖਾਊਗਾ ਵੀ? ਉਹਨੂੰ ਨੀਂਦ ਨਹੀਂ ਆਉਂਦੀ ਧੀ ਦੇ ਬਾਪ ਨੂੰ। ਤੁਹਾਡਾ ਹਜ਼ਾਰ ਬੰਦਾ ਉਹ ਧੀ ਦੇ ਬਾਪ ਨੂੰ ਰੋਗ ਛੱਡ ਜਾਂਦਾ ਕੋਈ ਨਾ ਕੋਈ ਰੋਗ, ਉਹਨੂੰ ਡੇਢ ਦੋ ਮਹੀਨੇ ਬਾਅਦ ਕੋਈ ਨਾ ਕੋਈ ਰੋਗ ਆਣ ਚੁੰਬੜਦਾ। ਮੈਂ ਨਹੀਂ ਕਹਿੰਦਾ ਯੂਐਨਓ ਲਾ ਰਹੇ ਆ ਦੋਸ਼, ਕਹਿੰਦੇ ਅਸੀਂ ਕੌਮ ਢੋਲਕੀਆਂ ਬਹੁਤ ਕੁੱਟਦੀ ਹੈ, ਨਾਲੇ ਕਹਿਣਗੇ ਅਕਾਲ ਪੁਰਖ ਤੋਂ ਦੇ ਕੇ ਨਹੀਂ ਪਛਤਾ ਵੀ ਉਹ ਤੋਂ ਉਹ ਤੋਂ ਮੰਗੋ, ਉਹ ਨਹੀਂ ਦੇ ਕੇ ਪਛਤਾਉਂਦਾ। ਕਹਿੰਦੇ ਪਚਾਨਵੇਂ ਪਰਸੈਂਟ ਦੇ ਵਿੱਚੇ ਬੀਬੀਆਂ ਦੇ ਕੰਨਾਂ ਗਲਾਂ 'ਚ, ਵਿੱਚੇ ਮੇਰੇ ਵੀਰਾਂ ਦੇ ਛਾਪਾਂ ਛੁਪਾਂ ਧੀਆਂ ਵਾਲਿਆਂ ਦੀਆਂ। ਮਰ ਜਾਓ ਸ਼ਰਮ ਨਾਲ। ਕੀ ਲੋ ਕੀ ਲੋੜ ਸੀ ਇਹ ਜਨਮ ਲੈਣ ਦਾ ਤੁਹਾਡਾ?
ਆਹ ਹਾਲਤ ਆ ਤੁਹਾਡੀ, ਇਹ ਵੀ ਕੈਂਸਰ ਆ, ਤਾਂ ਡਿਸਕਸ ਕੀਤਾ। ਮਹਿੰਗੇ ਵਿਆਹ ਮਹਿੰਗੇ ਮਰਨੇ, ਮਰਨੇ ਹੋਏ। ਕੁਲਵੰਤ ਸਿੰਘ ਦੀ ਮਾਂ ਮਰ ਗਈ, ਉਹ ਲੱਡੂ ਜਲੇਬੀਆਂ ਪਕਾਈ ਜਾਂਦਾ। ਆ ਲੀਡਰ ਚਿੱਟੇ ਝੱਗੇ ਪਜਾਮੇ ਪਾ ਕੇ ਬੋਲਣ ਆਉਂਦੇ ਆ। ਇਹ ਜਿਉਂਦੇ ਮਰੀਜ਼ ਕੋਲੇ ਨਹੀਂ ਜਾਂਦੇ ਕਿਉਂਕਿ ਜੇਬ ਢਿੱਲੀ ਕਰਨੀ ਪਏਗੀ। ਜਦੋਂ ਮਰ ਗਿਆ ਭੋਗ ਤੇ ਬੋਲੇ ਆਉਂਦੇ ਆ। ਵਾਹ, ਆਹ ਹਾਲਤ ਆ ਪੰਜਾਬ ਦੀ ਸਾਰੀਆਂ ਪਾਰਟੀਆਂ ਦੀ, ਅਕਾਲੀ, ਕਾਂਗਰਸੀ, ਆਪ, ਜੋ ਵੀ ਗਿਣ ਲਓ, ਬੀਜੇਪੀ, ਜਿਹੜੀ ਪਾ ਲਓ। ਮੈਂ ਕਿਹਾ ਸਾਡੇ ਡਾਕਟਰ ਸਾਹਿਬ ਖੜੇ ਆ, ਮੈਂ ਕਿਹਾ ਯਾਰ ਕੋਈ ਕੈਂਸਰ ਮਰੀਜ਼ ਦੱਸਿਆ ਕਰ, ਮੈਂ ਉਹਨੂੰ ਜੱਫੀ ਪਾਵਾਂ। ਤੁਸੀਂ ਮਿਲਣੀਆਂ ਕਰਦੇ ਆ ਵਿਆਹਾਂ 'ਚ, ਅਸੀਂ ਕੈਂਸਰ ਮਰੀਜ਼ਾਂ ਨੂੰ ਜੱਫੀ ਪਾਉਂਦੇ ਆ, ਤੇ ਮੈਂ ਭੋਗ ਤੇ ਨਹੀਂ ਗਿਆ ਕਦੇ ਨਾ। ਮੈਂ ਕਹਿੰਦਾ ਯਾਰ ਜੇ ਤਾਂ ਇਸ ਮਾਂ ਭੈਣ ਨੂੰ ਜਾਨ ਬਚਾ ਸਕਦੇ ਆ ਕਿ ਛਾਤੀ ਦਾ ਕੈਂਸਰ ਆ ਜਾਂ ਬੱਚੇਦਾਨੀ ਦਾ, ਮੈਂ ਉਹਨੂੰ ਜਿਉਂਦੀ ਨੂੰ ਮਿਲਦਾ ਜਾ ਕੇ, ਜੋ ਕੁਛ ਵੀ ਮੇਰੇ ਕੋਲ ਹੁੰਦਾ ਮੈਂ ਉਹਦੇ ਮੂੰਹ 'ਚ ਉਸ ਗੋਲਕ 'ਚ ਪਾ ਕੇ ਆਉਂਦਾ। ਇਹ ਜ਼ਰੂਰੀ ਹੈ ਕਿ ਭੋਗ ਤੇ ਬੋਲਣਾ? ਤੰਬੂ ਲੱਗੇ ਹੁੰਦੇ ਨਾ ਗੁਰਦੁਆਰਾ ਸਾਹਿਬ ਦੇ ਬਾਹਰ। ਇਹ ਇਹ ਜੀਵਨ ਨਾ ਜਿਉਵੋ ਯਾਰ, ਇਹ ਸਾਡਾ ਜੀਵਨ ਨਹੀਂ। ਸਾਡੇ ਗੁਰੂ ਸਾਹਿਬ ਨੇ ਇਹ ਨਹੀਂ ਕਿਹਾ ਸੀਗਾ, ਠੀਕ ਹੈ। ਸਾਡੇ ਗਰੀਬ ਗੁਰੂ ਸਾਹਿਬ ਨੇ ਇੱਕ ਚੀਜ਼ ਹੋਰ ਕਹੀ ਸੀ, ਗਰੀਬ ਦਾ ਮੂੰਹ ਗੁਰੂ ਦੀ ਗੋਲਕ ਕਿਹਾ ਸੀ ਨਾ। ਕਦੇ ਕਿਸੇ ਪਾਇਆ ਉਸ ਗੋਲਕ 'ਚ? ਇਹ ਸ਼ਬਦ ਕਿਉਂ ਪੜ੍ਹਦੇ ਹੋ ਬਈ? ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਤੇ ਸਾਡੇ ਕੋਲੇ ਕਈ ਗੋਲਕ ਤੁਰ ਕੇ ਆਉਂਦੀ ਹੈ ਮਾਂ, ਹਨਾ। ਗੋਲਕ ਦੀ ਪਛਾਣ ਕਰੋ, ਕਿਹੜੀ ਕਿਹੜੀ ਗੋਲਕ ਦੀ ਲੋੜ ਹੈ। ਮਾਂ ਦੇ ਖੰਘ ਆਉਂਦੀ ਹੁੰਦੀ ਹੈ, ਪਾਟੀ ਚੁੰਨੀ ਹੁੰਦੀ ਹੈ, ਟੁੱਟੀਆਂ ਚੱਪਲਾਂ ਹੁੰਦੀਆਂ, ਉਹਦੇ 'ਚ ਮੇਖ ਲਾਈ ਹੁੰਦੀ ਹੈ। ਹੁਣ ਮੈਨੂੰ ਦੱਸੋ, ਜੇ ਮੇਰੇ ਘਰ ਵਾਲੀ ਵੀ ਮੈਨੂੰ ਕੋਈ ਵਾਰੀ ਸਾਡੇ ਘਰ 'ਚ ਬੱਚਿਆਂ ਦਾ ਜਨਮ ਦਿਨ ਹੋਵੇ, ਮੈਨੂੰ ਪੈਸੇ ਦੇ ਦਿੰਦੀ ਹੈ ਵੀ ਆ ਚੰਗੇ ਥਾਂ ਤੇ ਲਾਇਆ ਹੈ। ਹੁਣ ਇੱਕ ਗੋਲਕ ਤੁਰੀ ਆਉਂਦੀ ਹੈ ਗਰੀਬ ਮਾਂ, ਠੀਕ ਆ ਕਾਕਾ ਸੁਣ ਲਿਓ, ਮੁੜ ਕੇ ਗੰਢੇ ਵੇਚ ਲਿਓ ਯਾਰ ਆਪਦੇ। ਉਹ ਗੋਲਕ ਤੁਰੀ ਆਉਂਦੀ ਆ ਉੱਥੇ, ਤੇ ਇੱਕ ਇੱਧਰ ਗੁਰਦੁਆਰਾ ਸਾਹਿਬ ਆ। ਹੁਣ ਮੇਰੀ ਵਾਈਫ ਨੇ ਮੈਨੂੰ ਦਸ ਹਜ਼ਾਰ ਰੁਪਈਆ ਦਿੱਤਾ ਬੱਚੇ ਦੇ ਜਨਮ ਦਿਨ ਲਈ, ਮੈਂ ਉਹ ਕਿਹੜੀ ਗੋਲਕ 'ਚ ਪਾਵਾਂ ਬੋਲੋ? ਜਿਹੜੀ ਉਹ ਗੋਲਕ ਤੁਰੀ ਆਉਂਦੀ ਹੈ। ਹੈਂ, ਬੜੀ ਸੋਹਣੀ ਮੱਤ ਦੇ ਰਹੇ ਆ, ਆਪ ਆਇਆ ਕਿਤੇ? ਹਣਾ ਗੱਲ ਚੁਭਣੀਆਂ ਮੇਰੀਆਂ ਗੱਲਾਂ ਤੁਹਾਨੂੰ। ਆਪ ਫੇਲ ਹੈ, ਮੈਨੂੰ ਸਲਾਹ ਦੇ ਦਿੰਦੇ ਝੱਟ ਵੀ ਉਹ ਚ ਪਾ। ਤੁਸੀਂ ਬੋਲਦੇ ਆ ਵੀ ਨਾ ਬੋਲਣ ਕੁਲਵੰਤ ਸਿੰਘ ਦਾ, ਉਹਨੇ ਦਸ ਹਜ਼ਾਰ ਰੁਪਈਆ ਦਿੱਤਾ। ਜੇ ਨਾ ਨਾ ਬੋਲੇ ਨਾ ਗ੍ਰੰਥੀ, ਤੇ ਉਹਨੂੰ ਭੱਜ ਕੇ ਫੇਰ ਜਾਂਦੇ ਆ, ਲਿਖਾ ਕੇ ਆਉਂਦੇ ਆ। ਆਹ ਜੀਵਨ ਆ ਤੁਹਾਡਾ, ਇਹਦੇ ਚੋਂ ਨਿਕਲੋ। ਸਰਕਾਰ ਕੁਝ ਨਹੀਂ ਕਰ ਸਕਦੀ ਕਿਉਂਕਿ ਮੈਂ ਆਪਦਾ ਘਰ ਆਪ ਠੀਕ ਕਰਨਾ। ਨਾ ਤਾਂ ਮੈਨੂੰ ਮੋਦੀ ਜੀ ਕਹਿੰਦਾ ਤੇ ਨਾ ਹੀ ਭਗਵੰਤ ਮਾਨ ਕਹਿੰਦਾ ਕੁਲਵੰਤ ਸਿੰਘ ਆਪਦੇ ਮੁੰਡੇ ਦੇ ਹਜ਼ਾਰ ਬੰਦਾ ਵਿਆਹ ਤੇ ਲੈ ਕੇ ਜਾ। ਇਹ ਤਾਂ ਮੈਂ ਤੇ ਮੇਰੇ ਘਰ ਵਾਲੀ ਨੇ ਫੈਸਲਾ ਕਰਨਾ ਹੈ। ਇਹ ਦਿਮਾਗੀ ਬੋਝ ਪੈ ਜਾਂਦਾ ਉਸ ਕਿਸਾਨ ਵੀਰ ਤੇ, ਦਲਿਤ ਵੀਰ ਤੇ, ਜਾਂ ਕੋਈ ਵੀ ਨੌਕਰੀ ਕਰਦਾ ਵਿਚਾਰਾ, ਉਹਦੀ ਕਮਾਈ ਇੱਕ ਦਿਨ 'ਚ ਮੈਰਿਜ ਪੈਲੇਸ ਲੱਗ ਜਾਂਦੀ ਹੈ। ਪਤਾ ਨਹੀਂ ਧੀ ਦੀ ਗਰੰਟੀ ਨਹੀਂ ਕਿ ਵਸਣਾ ਕਿ ਨਹੀਂ ਵਸਣਾ, ਉਹ ਪਤਾ ਨਹੀਂ ਉਹ ਗਾਂਹ ਦੀਆਂ ਗੱਲਾਂ ਮਹੀਨੇ ਦੋ ਮਹੀਨੇ ਬਾਅਦ, ਤੇ ਕਈ ਵਾਰੀ ਧੀ ਵਾਪਸ ਵੀ ਆ ਜਾਂਦੀ ਹੈ ਘਰੇ। ਮੈਂ ਕਹਿੰਦਾ ਤੁਹਾਡੇ ਕੋਲ ਤਾਂ ਗੁਰੂ ਗ੍ਰੰਥ ਸਾਹਿਬ ਰੱਖਣ ਦਾ ਹੱਕ ਨਹੀਂ ਬਈ, ਤੁਹਾਤੋਂ ਗੁਰੂ ਗ੍ਰੰਥ ਸਾਹਿਬ ਵਾਪਸ ਲੈ ਲੈਣਾ ਚਾਹੀਦਾ। ਇੱਕ ਗੱਲ ਨਹੀਂ ਮੰਨੀ ਉਹਦੀ।
ਪਚਾਨਵੇਂ ਪਰਸੈਂਟ ਨੇ ਗੁਰੂ ਗ੍ਰੰਥ ਸਾਹਿਬ ਹੀ ਨਹੀਂ ਪੜ੍ਹਿਆ। ਤੇ ਗੁਰੂ ਸਾਹਿਬ ਨੇ ਕੀ ਲਿਖਿਆ ਸੀ? ਗਾਵੀਐ ਸੁਣੀਐ ਮਨ ਰਖੀਐ ਭਾਉ। ਕਿਹਾ ਸੀ ਨਾ, ਸਿਰ ਮੱਥਾ ਟੇਕਤਾ, ਰੁਮਾਲਾ ਟੇਕਤਾ। ਤੇ ਕਈ ਤਾਂ ਸਾਧ ਦੇ ਪੈਰੀਂ ਹੱਥੀ ਲਾਈ ਜਾਂਦੇ, ਬੈਠਾ ਹੁੰਦਾ ਕੋਈ ਬਾਬਾ ਗੁਰੂ ਗ੍ਰੰਥ ਸਾਹਿਬ ਦੇ ਨਾਲ ਹੀ। ਗੁਰੂ ਗੋਬਿੰਦ ਸਿੰਘ ਕਿਹਦੇ ਲੜ ਲਾ ਕੇ ਗਏ ਸੀ ਤੁਹਾਨੂੰ? ਗੁਰੂ ਗ੍ਰੰਥ ਸਾਹਿਬ ਦੇ। ਸਤਾਰਾਂ ਸੌ ਅੱਠ ਸੱਚਖੰਡ ਹਜੂਰ ਸਾਹਿਬ, ਗੁਰੂ ਮਾਨਿਓ ਗ੍ਰੰਥ ਪ੍ਰਗਟ ਗੁਰਾਂ ਵਿੱਚ ਛੱਡ ਕੇ ਭੱਜ ਗਏ, ਕੋਈ ਸਰਸਾ ਨੂੰ ਭੱਜ ਗਿਆ, ਕੋਈ ਬਰਸਾ ਨੂੰ ਭੱਜ ਗਿਆ। ਭੱਜੇ ਨਾ? ਬੋਲੋ। ਆ ਕਲੀਨ ਸ਼ੇਵ ਨੇ ਕਿਸ ਸਾਧ ਦੇ ਪੈਰੀਂ ਹੱਥ ਨਹੀਂ ਲਾਏ, ਨਾ ਲਾਉਂਗਾ। ਇਹ ਲੁੱਟ ਕੇ ਲੈ ਗਏ ਸਾਡਾ। ਇਹ ਦੋ ਮਾੜੇ ਕੰਮ ਕਰਦੇ ਆ। ਇੱਕ ਤਾਂ ਮੇਰਾ ਦਾਨ ਲੈ ਜਾਂਦੇ ਆ ਜੇਬ ਚੋਂ ਕੱਢ ਕੇ, ਕਿਉਂਕਿ ਮੈਂ ਗੁਰੂ ਸਾਹਿਬ ਬੋਲਦੇ ਨਹੀਂ। ਕਈ ਵਾਰੀ ਮੈਂ ਪੰਜ ਰੁਪਈਏ ਪਾਟੇ ਹੋਣ ਨਾ ਗੋਲਕ ਚ ਪੰਜ ਰੁਪਈਏ ਪਾਟੇ ਪਾ ਦਿੰਦੇ ਆ, ਕਿਉਂਕਿ ਗੁਰੂ ਸਾਹਿਬ ਬੋਲਦੇ ਨਹੀਂ। ਤੇ ਸਾਧ ਨੂੰ ਤਾਂ ਸੌ ਜਾਂ ਪੰਜ ਸੌ ਟੇਕਣਾ ਪੈਂਦਾ, ਦੇਖਦਾ ਵੀ ਇਹਨੇ ਕੀ ਦਿੱਤਾ। ਉਹ ਜਿਹੜਾ ਮੰਗਤਾ ਮੇਰੇ ਵੱਲ ਦੇਖਦਾ, ਉਹਨੇ ਤੁਹਾਨੂੰ ਕੀ ਦੇਣਾ? ਆ ਬੀਬੀਆਂ ਮੁੰਡੇ ਲੈਣ ਜਾਂਦੀਆਂ ਉੱਥੇ। ਇਹ ਕੈਂਸਰ ਹੈ, ਤੁਸੀਂ ਠੀਕ ਕਰ ਸਕਦੀ ਹੈ, ਉਹ ਅਕਾਲ ਪੁਰਖ ਦੇ ਹੱਥ 'ਚ ਹੈ ਬੱਚਾ ਜਿਹੜਾ, ਕੁੜੀ, ਧੀ, ਜੋ ਵੀ ਹੋਣਾ। ਤੁਸੀਂ ਸਾਧਾਂ ਕੋਲੇ ਜਾਂਦੀਆਂ, ਕੱਖ ਨਹੀਂ ਇਹਨਾਂ ਕੋਲੇ। ਲਿਆਓ ਕਿਹੜਾ ਸਾਧ ਇੱਥੇ ਬਿਠਾਉਂਦੇ ਅਸੀਂ ਉਹਨੂੰ। ਸਾਰੇ ਨਾਲ ਸਾਰੀ ਦੁਨੀਆ ਨਾਲੋਂ ਵੱਧ ਸਾਧ ਪੰਜਾਬ 'ਚ ਹੈ। ਆ ਸਾਡੇ ਇੱਥੇ ਮੋਗੇ ਐਕਸੀਡੈਂਟ ਹੋਇਆ, ਚਾਰ ਪੰਜ ਤਿੰਨ ਚਾਰ ਜੀ ਮਾਰਤੇ। ਇੱਕ ਬੱਚਾ ਪੇਟ ਸੀ ਚਾਰ ਮਹੀਨੇ ਦਾ, ਇੱਕ ਉਹ ਭੈਣ ਮਾਰਤੀ, ਇੱਕ ਉਹ ਗੱਡੀ ਖੜ ਕੇ ਰੋਕੀ ਵੀ ਨਹੀਂ ਵੀ ਉਹਨੂੰ ਹਸਪਤਾਲ ਹੀ ਲੈ ਜਾਈਏ। ਆਹ ਹਾਲਤ ਹੈ ਇਹਨਾਂ ਦੀ। ਆਪਦਾ ਦਾਨ ਅਕਲੀ ਕੀਜੇ, ਅਕਲੀ ਕੀਜੇ ਦਾਨ, ਗੁਰੂ ਸਾਹਿਬ ਨੇ ਕਿਹਾ। ਗੁਰੂ ਸਾਹਿਬ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਕੇ ਗਏ ਆ, ਉੱਤੇ ਪਹਿਰਾ ਦਿਆ ਕਰੋ, ਮੂਲ ਮੰਤਰ ਕਰਿਆ ਕਰੋ, ਦਵਾ ਐਂਡ ਦਾਰੂ। ਪਹਿਲਾਂ ਵੀ ਬੋਲੀ ਸੀ ਇਲਾਜ ਦਾ। ਕਿਉਂ? ਜਦੋਂ ਇਨਸਾਨ ਕੋਈ ਗੋਲੀ ਖਾਂਦਾ, ਨਾਲ ਵਾਹਿਗੁਰੂ ਦਾ ਨਾਮ ਲੈਂਦਾ, ਉਹ ਦਵਾਈ ਦੁੱਗਣਾ ਕੰਮ ਕਰਦੀ ਹੈ, ਕਿਉਂਕਿ ਅਕਾਲ ਪੁਰਖ ਦਾ ਸਾਨੂੰ ਇੱਕ ਆਸਰਾ ਵੀ ਮਿਲਦਾ ਹੈ। ਕਰਕੇ ਤਾਂ ਦੇਖੋ, ਸਾਡੀ ਕੌਮ ਨੂੰ ਤਾਂ ਇੱਕ ਐਡੀ ਬਹਾਦਰ ਕੌਮ ਹੈ, ਠੀਕ ਹੈ। ਪਰ ਦੋਸਤੋ, ਸਾਰੀ ਦਿਹਾੜੀ ਟੈਲੀਫੋਨ ਤੇ ਗਾਲਾਂ ਗੂਲਾਂ ਕੱਢੀ ਜਾਂਦੇ ਆ, ਇਹ ਤੋਂ ਗੁਰੇਜ਼ ਕਰਿਆ ਕਰੋ। ਅਸੀਂ ਪੰਜਾਬ ਸਰਕਾਰ ਦੀ ਇੱਕ ਬਾਂਹ ਬਣ ਕੇ ਭਗਵੰਤ ਮਾਨ ਜੀ ਨੂੰ ਕਹਿਤਾ ਕੈਂਸਰ ਦੀ ਕੋਈ ਚਿੰਤਾ ਨਾ ਕਰ, ਸਾਡੀ ਜ਼ਿੰਮੇਵਾਰੀ ਹੈ। ਹੈਲਥ ਮਿਨਿਸਟਰ ਨੂੰ ਕਹਿਤਾ ਅਸੀਂ ਕਰਾਂਗੇ ਸਭ, ਠੀਕ ਹੈ। ਸਾਡੀ ਕੋਈ ਪਾਰਟੀ ਨਹੀਂ, ਸਾਡੀ ਕੋਈ ਜਾਤ ਨਹੀਂ, ਸਾਡਾ ਕੋਈ ਧਰਮ ਨਹੀਂ, ਸਾਡਾ ਇੱਕੋ ਹੀ ਧਰਮ ਹੈ ਭਾਈ ਕਨ੍ਹਈਆ ਜੀ ਦਾ। ਭਾਈ ਕਨ੍ਹਈਆ ਜੀ ਦਾ ਮਿਸ਼ਨ ਹੈ। ਸਾਨੂੰ ਅਗਲੇ ਛੇ ਮਹੀਨੇ ਦਾ ਪੁੱਛ ਲਓ ਵੀ ਕਿੱਥੇ ਹੋਵਾਂਗੇ, ਹੁਣ ਦੱਸ ਦਾਂਗੇ ਕੰਪਿਊਟਰ ਤੇ। ਆ ਚਾਰ ਵਜੇ ਕੈਂਪ ਖਤਮ ਹੋਏਗਾ ਤੇ ਸਾਡੇ ਲੰਡਨ ਦਫ਼ਤਰ 'ਚ ਇਹਦੀ ਰਿਪੋਰਟ ਚਲੀ ਜਾਣੀ ਹੈ ਕਿ ਅੱਜ ਅਸੀਂ ਗਿਆਰਾਂ ਫੇਜ਼ ਦੇ ਵਿੱਚ ਕੈਂਪ ਲਾਇਆ, ਤਿੰਨ ਸੌ ਬੰਦੇ ਨੂੰ ਚੈੱਕ ਕੀਤਾ, ਚਾਰ ਸੌ ਨੂੰ, ਕਿੰਨਿਆਂ ਨੂੰ ਕੈਂਸਰ ਨਿਕਲਿਆ, ਕਿੰਨਿਆਂ ਨੂੰ ਸ਼ੂਗਰ, ਕਿੰਨਿਆਂ ਨੂੰ ਕੀ, ਸਭ ਕੁਝ, ਹਰ ਚੀਜ਼ ਦੀ ਰਿਪੋਰਟ। ਪੰਜਾਬ ਮੇਰੇ ਪੇਕੇ ਹੈ ਦੋਸਤੋ। ਜਿਵੇਂ ਔਰਤ ਨੂੰ ਨਹੀਂ ਪਿਆਰ ਹੁੰਦਾ ਗਾ, ਭਾਵੇਂ ਮੈਂ ਬਾਹਰ ਰਹਿ ਰਿਹਾ, ਪਰ ਸਾਡਾ ਦਿਲ ਇੱਥੇ ਪੰਜਾਬ ਨਾਲ ਧੜਕਦਾ ਹੈ। ਅਸੀਂ ਪੰਜਾਬ ਲਈ ਕੁਝ ਕਰੀਏ। ਇੱਕ ਸਾਡਾ ਸੈਂਟਰ ਜਲੰਧਰ 'ਚ ਹੈ ਜੀ, ਪੰਜਾਹ ਕਰੋੜ ਲਾਤਾ ਤੇ ਸਾਨੂੰ ਉਹਦੀ ਆਮਦਨ ਇੱਕ ਰੁਪਈਆ ਨਹੀਂ, ਜ਼ੀਰੋ ਹੈ। ਇੱਕ ਨਾਨਕਸਰ ਜਗਰਾਉਂ ਕੋਲੇ ਤੇ ਸੌ ਬੈੱਡ ਦਾ ਸਾਡਾ ਹਸਪਤਾਲ ਅਨੰਦਪੁਰ ਸਾਹਿਬ ਕੋਲੇ ਬਣੀ ਜਾਂਦਾ। ਉਹ ਕੈਂਸਰ ਜਾਗਰਤਾ ਕੇਂਦਰ ਹੀ ਹੈ ਜੀ। ਵੱਧ ਤੋਂ ਵੱਧ ਫ੍ਰੀ ਟੈਸਟ ਕਰਾਂਗੇ ਅਸੀਂ। ਸਾਡੇ ਕੋਲੇ ਮੈਮੋਗ੍ਰਾਫੀ ਦੀਆਂ ਛੇ ਮਸ਼ੀਨਾਂ, ਸ਼ਾਇਦ ਪ੍ਰਾਈਵੇਟ ਤਾਂ ਹੋ ਸਕਦੇ, ਗਵਰਨਮੈਂਟ ਕੋਲੇ ਨਹੀਂ ਹੋਣੀਆਂ, ਪਰ ਅਸੀਂ ਗਵਰਨਮੈਂਟ ਦੀ ਬਾਂਹ ਹੈ ਜੀ। ਇਹ ਤੁਹਾਨੂੰ ਬੜਾ ਕਲੀਅਰ ਦੱਸ ਦਿੰਦੇ ਚਾਹੁੰਦੇ ਹਾਂ ਵੀ ਤੁਹਾਡੀ ਕੋਈ ਲੁੱਟ ਖਸੁੱਟ ਨਾ ਕਰੇ ਪ੍ਰਾਈਵੇਟ ਸੈਕਟਰ ਵਾਲੇ। ਅਸੀਂ ਤੁਹਾਡੀ ਸੇਵਾ ਕਰਨ ਆਏ ਹਾਂ, ਪਰ ਕਈ ਚੀਜ਼ਾਂ ਤੁਸੀਂ ਠੀਕ ਕਰਨੀਆਂ, ਮੇਰੀਆਂ ਬੇਨਤੀਆਂ ਪ੍ਰਵਾਨ ਕਰ ਲਿਓ। ਤੁਸੀਂ ਆਪਦੇ ਘਰ ਠੀਕ ਕਰਨੇ ਆ, ਖਰਚੇ ਘੱਟ ਕਰ ਲਓ, ਠੀਕ ਹੈ, ਦੋ ਕੰਮ ਕਰ ਲਓ, ਤੁਹਾਨੂੰ ਕੋਈ ਨਹੀਂ ਮਾਰ ਸਕਦਾ।
ਦੇਖ ਰਹੇ ਹਾਂ ਸਵੇਰ ਤੋਂ ਪੰਡਾਲ ਦੇ ਵਿੱਚ ਲਾਈਨਾਂ ਲੱਗੀਆਂ ਪਈਆਂ ਨੇ। ਸਾਰਿਆਂ ਨੂੰ ਬੇਨਤੀ ਹੈ, ਜਲ ਪਾਣੀ ਦੇ ਲੰਗਰ ਵੀ ਚੱਲ ਰਹੇ ਨੇ ਔਰ ਆਪਣੀ ਵਾਰੀ ਅਨੁਸਾਰ ਸਾਰੇ ਆਪਣੀ ਪਰਚੀ ਬਣਵਾ ਕੇ ਡਾਕਟਰ ਸਾਹਿਬ ਜਿੱਥੇ ਜਿੱਥੇ ਆਪਾਂ ਨੂੰ ਭੇਜ ਰਹੇ ਨੇ, ਪੰਜ ਬੱਸਾਂ ਖੜੀਆਂ ਨੇ, ਇੱਕ, ਦੋ, ਤਿੰਨ, ਚਾਰ, ਪੰਜ ਨੰਬਰ ਤੱਕ ਬੱਸਾਂ ਨੇ। ਹਰ ਇੱਕ ਦੇ ਵਿੱਚ ਵੱਖਰੀ ਵੱਖਰੀ ਮਸ਼ੀਨਾਂ ਦੇ ਦੁਆਰਾ ਜਾਂਚ ਕੀਤੀ ਜਾ ਰਹੀ ਹੈ। ਸਾਰਿਆਂ ਨੂੰ ਬੇਨਤੀ ਹੈ ਭਾਈ, ਇਹਦਾ ਲਾਹਾ ਲਿਆ ਜਾਵੇ।